ਹੇ ਗਾਇਸ, ਲੈ ਕੇ ਹਾਜ਼ਰ ਹਾਂ ਧੱਦੇ ਦੀ ਮੁਹਾਰਨੀ ਤੋਂ ਸ਼ਬਦ ਰਚਨਾ। ਤਾ, ਤਾ, ਤੀ, ਤੀ, ਤੂ, ਤੂ, ਤੇ, ਤੈ, ਧੋ, ਤੌ। ਤਾ ਧਰਮ, ਧਰਤੀ, ਧੜਾਧੜ, ਧਮਕੀਆਂ, ਧਮਾਕੇ, ਧਸ, ਧਰਨ, ਧਰਾਤਲ, ਧਮੱਚਣ, ਧਨੀਆ, ਧਨੀ, ਧਰਨ, ਧਕੇਲ, ਤੱਕ, ਤਨ, ਧਮਾਲ, ਧਸ। ਤਾਂਕ, ਤਾਹਾਂ, ਧਾਂਦਲੀ, ਧਾਰ, ਧਾਰਮਿਕ, ਧਾੜਵੀ, ਧਾਰਾ, ਧਾਮ, ਧਾਂਤ। ਧੀ, ਧਿਆਨ, ਧਿਆਣੀ, ਧਿਰ, ਧਿੱਗਾ ਜੋਰੀ। ਧੀ, ਧੀ, ਧੀਆਂ, ਧੀਰਜ, ਧੀਰ, ਧੀਮਾਨ। ਧੀ ਤੋਂ ਅਸੀਂ ਧੀਆਂ ਵੀ ਬਣਾ ਸਕਦੇ ਹਾਂ। ਧੀਰਜਾਂ, ਧੀਮਾਨ ਇੱਕ ਗੋਤ ਹੈ। ਧੀ ਧਿਆਣੀ, ਧਿਆਣੀ ਜਿਸ ਨੂੰ ਅਸੀਂ ਇਕੱਠਾ ਧੀ ਵੀ ਔਰ ਧਿਆਣੀ ਵੀ ਬੋਲਦੇ ਹਾਂ। ਛੋਟੀ ਉਮਰ ਦੀਆਂ ਕੁੜੀਆਂ, ਵਿਆਹ ਤੋਂ ਪਹਿਲਾਂ ਦੀ ਉਮਰ ਜਿਹੜੀ ਗਿਣੀ ਜਾਂਦੀ ਹੈ। ਧਿੱਗਾ ਜੋਰੀ। ਧੂ, ਧੁੱਪ, ਧੁਨਾ, ਧੁਨੀ, ਧੁਰ, ਧੁਸ, ਧੁੰਮ, ਧੁੱਖ, ਧੁਨੀ। ਧੂ, ਧੂਪ, ਧੂਣੀ, ਧੂੜ, ਧੂਰੀ, ਧੂ। ਤੇ ਧੇਲਾ, ਤੈ, ਤੈਂ। ਧੋ, ਧੋਬੀ, ਧੋਤੇ, ਧੋਣੇ। ਧੌ, ਧੌਣ, ਧੌੜੀ, ਧੌਂਸ, ਧੌਲੇ, ਧੌਂ ਜਾਣਾ। ਧੱਦੇ ਅੱਧਕ ਧੱਜੀਆਂ, ਧੱਕਾ, ਧੱਕ, ਧੁੱਤ, ਧੱਬਾ, ਧੱਫਾ। ਧੱਦੇ ਟਿੱਪੀ ਧੰਦਾ, ਧੁਨੀ, ਧੁੰਨੀ, ਧੁੰਨ, ਧੰਨ, ਧਰੋਹਰ, ਧਰੋਹ, ਧੰਨਵਾਦ, ਧਨਾਸਰੀ, ਧੰਨਾ, ਧੰਨਾ ਭਗਤ। ਸੋ ਅਸੀਂ ਧੱਦੇ ਤੋਂ ਜਿਹੜੇ ਬਹੁਤ ਸ਼ਬਦ ਰਚਨਾ ਜਿਹੜੀ ਆ ਬਣਾ ਸਕਦੇ ਹਾਂ ਪੰਜਾਬੀ ਦੇ।